ਅਸੀਂ ਜਿਹੜੇ ਬਰਾੜ ਹੁੰਦੇ ਆ, ਅਸੀਂ ਕੋਈ ਮਹਾਨ ਕੰਮ ਸ਼ਾਇਦ ਨਾ ਵੀ ਕੀਤਾ ਹੋਵੇ, ਬਸ ਬਰਾੜ ਸਾਹਿਬ ਹੀ ਚੱਲੀ ਜਾਂਦਾ।
ਪੰਜਾਬੀ ਵਿਰਸੇ ਦੀ ਕਰਨੀ ਆਪਾਂ ਪਕਿਆਈ ਏ, ਰੁਤਬਾ ਮੁਫਤ ਨਹੀਂ ਮਿਲੇ, ਆਪਾਂ ਇੱਕ ਉਮਰ ਬਿਤਾਈ ਏ।
ਇਲਾਵਾ ਬਾਕੀ ਸਾਡੇ ਵਿੱਚ ਇਰਫਾਨ ਜੀ ਸ਼ਾਮਲ ਹੋਏ, ਸਾਡੇ ਗੁਰਿੰਦਰ ਬਰਾੜ ਸਾਡੇ ਐਮਐਲਏ ਸ਼ਾਮਲ ਹੋਏ ਤੇ ਉਹਨਾਂ ਨੇ ਵੀ ਆ ਕੇ ਇਹਨਾਂ ਨੂੰ, ਮੈਂ ਕਹਿੰਦੀ, ਬਹੁਤ ਬੈਸਟ ਵਿਸ਼ਿਜ਼ ਵੀ ਦਿੱਤੀਆਂ। ਬਾਕੀ ਭੈਣਾਂ ਨੇ ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਕੀਤਾ।
ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ, ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਜੈਨਸਿਸ ਸੈਂਟਰ ਵਿਖੇ, ਜਿੱਥੇ ਕੈਲਗਰੀ ਵੂਮੈਨ ਕਲਚਰ ਐਸੋਸੀਏਸ਼ਨ ਵੱਲੋਂ ਦੀਵਾਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਕਲਚਰ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਬੀਬੀਆਂ ਵੱਲੋਂ ਗਿੱਧੇ ਦੀਆਂ ਧਮਾਲਾਂ ਪਾਈਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਕਹਿੰਦੇ ਉਵੇਂ ਸਵਾਦ ਨਹੀਂ ਆਉਂਦਾ। ਇਸ ਕਰਕੇ ਭੈਣੇ ਤੇਰਾ ਸੂਟ ਕਿੱਥੋਂ ਲਿਆ, ਤੇਰੀ ਚੁੰਨੀ ਕਿੱਥੋਂ ਲਈ ਆ, ਇਹ ਕਿੰਨੇ ਕੁ ਦਾ ਆਇਆ, ਕਿੱਥੋਂ ਮਿਲਦਾ, ਇਹ ਸਾਰੇ ਸਵਾਲ ਇੱਥੇ ਆ ਕੇ ਹੱਲ ਹੁੰਦੇ ਨੇ। ਬੜੇ ਔਖੇ ਸਵਾਲ ਨੇ। ਸਾਰਿਆਂ ਨੇ ਅਲਮਾਰੀਆਂ ਭਰੀਆਂ ਪਈਆਂ ਨੇ, ਸਾਰਿਆਂ ਕੋਲ ਪਾਉਣ ਨੂੰ ਸੂਟ ਕੋਈ ਨਹੀਂ। ਜਦੋਂ ਕੋਈ ਮੌਕਾ ਆਉਂਦਾ, ਸੂਟ ਨਹੀਂ ਹੁੰਦਾ। ਗਲ ਗੂਠਾ ਦੇਣ ਸਹੀ ਜਾਂਦੀਆਂ ਨੇ ਘਰ ਦੇ, ਮੇਰੇ ਕੋਲ ਤਾਂ ਸੂਟ ਹੀ ਨਹੀਂ, ਪਾਵਾਂ ਕੀ? ਤੇ ਅਸੀਂ ਤੁਹਾਨੂੰ ਹਰ ਮਹੀਨੇ ਇਹ ਦਿਨ ਦਿੰਦੇ ਆ ਸੂਟ ਪਾਉਣ ਵਾਸਤੇ। ਮੈਨੂੰ ਆਸ ਹੈ ਇਹ ਵੀ ਇੱਕ ਤਰ੍ਹਾਂ ਦਾ ਚਾਨਣਾ ਹੈ ਜਿਹੜਾ ਆਪਾਂ ਸਮਾਜ ਦੇ ਵਿੱਚ ਫੈਲਾਉਣਾ ਹੈ ਕਿ ਇਹ ਗੈਟ ਟੂਗੇਦਰਸ ਆਪਸ ਵਿੱਚ ਦੁੱਖ ਸੁੱਖ ਕਰਨ ਦਾ ਆਧਾਰ ਹੈ। ਇਹ ਪਿੜ ਹੈ ਤੁਹਾਡੇ ਦੁੱਖ ਸੁੱਖ ਨੂੰ ਇੱਥੇ ਆ ਕੇ ਇੱਕ ਦੂਜੇ ਨਾਲ ਸਾਂਝਾ ਕਰਨ ਦਾ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇੰਨੇ ਜਨੂਨ ਨਾਲ, ਇੰਨੀ ਖੁਸ਼ੀ ਨਾਲ, ਖਿੜਿਆਂ ਮੱਥਿਆਂ ਨਾਲ ਸਾਡੇ ਕੋਲ ਆਉਂਦੇ ਹੋ। ਸਾਡੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਹੈ। ਵਾਹਿਗੁਰੂ।
ਜਿਨ੍ਹਾਂ ਦੇ ਉੱਪਰ ਅਸੀਂ ਕੰਮ ਕਰਦੇ ਹਾਂ, ਅਸੀਂ ਡੋਮੈਸਟਿਕ ਵਾਇਲੈਂਸ ਤੋਂ ਸ਼ੁਰੂ ਕੀਤਾ ਸੀ। ਇਸ ਵੇਲੇ ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਹੈ, New Horizons for Seniors Program। ਇਹ ਗਵਰਨਮੈਂਟ ਫੰਡਡ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਹਰ ਮਹੀਨੇ ਦੋ ਮੀਟਿੰਗਸ ਕਰਦੇ ਹਾਂ, ਇੱਕ ਨਾਰਥ ਈਸਟ ਦੇ ਵਿੱਚ, ਇੱਕ ਸਾਊਥ ਈਸਟ ਦੇ ਵਿੱਚ। ਅੱਜ ਦੋਨੋਂ ਗਰੁੱਪ ਜਿਹੜੇ ਨੇ ਇਸ ਵੇਲੇ ਸਾਡੇ ਇੱਥੇ ਇਕੱਠੇ ਨੇ, ਕਰੀਬ 80 ਤੋਂ ਉੱਪਰ ਨੇ, 122। ਇਸ ਤੋਂ ਅੱਗੇ ਦੂਸਰਾ ਸਾਡਾ ਹੈ,
ਉਹਦੇ 'ਚ ਲਿਖਿਆ ਹੋਏਗਾ "ਡੀਅਰ ਕਸਟਮਰ" ਔਰ ਜਸਟ ਡੀਅਰ, ਤੇ ਤੁਹਾਨੂੰ ਪਤਾ ਹੋਗਾ ਕਿ ਉਹ ਸਿਰਫ ਤੁਹਾਡੇ ਲਈ ਟਾਰਗੇਟਡ ਨਹੀਂ ਹੈਗਾ, ਉਹ ਮਾਸ ਈਮੇਲਿੰਗ ਕੀਤੀ ਗਈ ਹੈ ਇੱਕ ਤਰ੍ਹਾਂ ਨਾਲ। ਤੇ ਮਿਸਟੇਕ ਜਿਹੜੀ ਹੋਊਗੀ, ਸਪੈਲਿੰਗਸ ਦੀ ਮਿਸਟੇਕ ਹੋਊਗੀ ਵਿੱਚ ਵਿੱਚ। ਤੁਸੀਂ ਅਗਰ ਉਹਨੂੰ ਧਿਆਨ ਨਾਲ ਪੜ੍ਹੋਗੇ ਤੇ ਉਹਦੇ 'ਚ ਕਿਤੇ ਨਾ ਕਿਤੇ ਤੁਹਾਨੂੰ ਲੱਗੂਗਾ ਪਤਾ ਕਿ ਇਹ ਪ੍ਰੋਫੈਸ਼ਨਲੀ ਨਹੀਂ ਉਹ ਕੀਤਾ ਗਿਆ।
ਸੀਨੀਅਰਸ ਡੇ ਮਨਾਉਣ ਦੇ ਲਈ। ਸੋ ਸੀਨੀਅਰਸ ਆਪਣੇ ਜਿਹੜੇ ਉਹਨਾਂ ਦੀ ਉਮਰ ਦੇ ਤਜਰਬੇ ਨੇ, ਅਸੀਂ ਉਹਨਾਂ ਤੋਂ ਕਿਵੇਂ ਫਾਇਦਾ ਉਠਾ ਸਕਦੇ ਹਾਂ। ਆਪਣੀ ਸਿੱਖ ਇਤਿਹਾਸ ਦੇ ਵਿੱਚ ਤਾਂ ਜਿਵੇਂ ਮਾਤਾ ਗੁਜਰ ਕੌਰ ਜੀ ਨੇ 80 ਸਾਲ ਦੀ ਉਮਰ ਦੇ ਵਿੱਚ ਵੀ ਠੰਡੇ ਬੁਰਜ 'ਚ ਬਹਿ ਕੇ ਸਾਨੂੰ ਸੁਨੇਹਾ ਦੇ ਗਏ ਆਪਣੇ ਸਿਦਕ ਨੂੰ ਕਿਵੇਂ ਨਿਭਾਉਣਾ। ਭਾਈ ਮਨੀ ਸਿੰਘ, ਬਾਬਾ ਬੁੱਢਾ ਜੀ 125 ਸਾਲ ਦੀ ਉਮਰ ਦੇ ਵਿੱਚ, ਤੇ ਬਾਬਾ ਦੀਪ ਸਿੰਘ ਜੀ, ਉਹ ਆਪਣੇ ਮਿਸ਼ਨ ਦੇ ਲਈ ਸੀਸ ਨੂੰ ਤਲੀ ਤੇ ਰੱਖ ਕੇ ਕਿਵੇਂ ਉਹਨਾਂ ਨੇ ਆਪਣੀ ਦਰਬਾਰ ਸਾਹਿਬ ਦੀ ਆਜ਼ਾਦੀ ਦੇ ਲਈ ਲੜੇ ਨੇ। ਸੋ ਇਹ ਸਾਨੂੰ ਸੀਨੀਅਰਸ ਤੋਂ ਪੂਰਨੇ ਸਾਡੇ ਲਈ ਪਾ ਕੇ ਗਏ ਨੇ ਤੇ ਉਹਨਾਂ ਤੇ ਸਾਨੂੰ ਚੱਲਣ ਦੀ ਪ੍ਰੇਰਨਾ ਲੈਣੀ ਚਾਹੀਦੀ ਹੈ।
ਇਹ ਰੁਤਬਾ ਮੁਫਤ ਨਹੀਂ ਮਿਲਿਆ, ਬਜ਼ੁਰਗ ਹੋਣ ਦਾ ਰੁਤਬਾ ਜਿਹੜਾ ਸਾਨੂੰ ਸਾਰਿਆਂ ਨੂੰ ਬਹੁਤਿਆਂ ਨੂੰ ਹਾਸਲ ਆ। ਇਹ ਰੁਤਬਾ ਮੁਫਤ ਨਹੀਂ ਮਿਲਿਆ, ਆਪਾਂ ਇੱਕ ਉਮਰ ਬਿਤਾਈ ਏ। ਇਹ ਰੁਤਬਾ ਮੁਫਤ ਨਹੀਂ ਮਿਲਿਆ, ਆਪਾਂ ਇੱਕ ਉਮਰ ਬਿਤਾਈ ਏ। ਇਹ ਬਿਨ ਕਰਮਾਂ ਤੋਂ ਮਿਲਦਾ ਨਹੀਂ, ਇਹ ਬਿਨ ਕਰਮਾਂ ਤੋਂ ਮਿਲਦਾ ਨਹੀਂ, ਐਵੇਂ ਕਿਉਂ ਢੇਰੀ ਢਾਈ ਏ। ਇਹ ਬਿਨ ਕਰਮਾਂ ਤੋਂ ਮਿਲਦਾ ਨਹੀਂ, ਐਵੇਂ ਕਿਉਂ ਢੇਰੀ ਢਾਈ ਏ। ਇਹ ਰੁਤਬਾ ਮੁਫਤ ਨਹੀਂ ਮਿਲਿਆ। ਉਮਰਾਂ ਦੇ ਤਜਰਬੇ ਨਾਲ ਅਸੀਂ ਹੋ ਗਏ ਹਾਂ ਮਾਲਾ ਮਾਲ ਅਸੀਂ। ਉਮਰਾਂ ਦੇ ਤਜਰਬੇ ਨਾਲ ਅਸੀਂ ਹੋ ਗਏ ਹਾਂ ਮਾਲਾ ਮਾਲ ਅਸੀਂ। ਜੀਵਨ ਦੀ ਭੱਜ ਭਜਾਈ ਦੇ, ਸਾਰੀ ਉਮਰ ਦੌੜਾਂ ਕੀਤੀਆਂ ਰਹੀਆਂ। ਜੀਵਨ ਦੀ ਭੱਜ ਭਜਾਈ ਦੇ ਹੁਣ ਪੂਰੇ ਕਰ ਲਏ ਸਾਲ ਅਸੀਂ। ਬਚਪਨ ਵੀ ਮਾਣਿਆ ਹੈ ਆਪਾਂ, ਜਵਾਨੀ ਵੀ ਖੂਬ ਹੰਢਾਈ ਏ। ਰੁਤਬਾ ਮੁਫਤ ਨਹੀਂ ਮਿਲਿਆ, ਆਪਾਂ ਇੱਕ ਉਮਰ ਬਿਤਾਈ। ਸਾਰੇ ਬੋਲੋ, ਤੁਹਾਡੇ ਲਈ ਹੈ। ਇਹ ਰੁਤਬਾ ਮੁਫਤ ਨਹੀਂ ਮਿਲਿਆ, ਆਪਾਂ ਇੱਕ ਉਮਰ ਹੰਢਾਈ। ਇਹ ਰੁਤਬਾ ਮੁਫਤ ਨਹੀਂ ਮਿਲਿਆ। ਆਪਣੇ ਪੰਜਾਬੀ ਵਿਰਸੇ ਦੀ ਕਰਨੀ ਆਪਾਂ ਪਕਿਆਈ ਏ। ਰੁਤਬਾ ਮੁਫਤ ਨਹੀਂ ਮਿਲਿਆ, ਆਪਾਂ ਇੱਕ ਉਮਰ ਬਿਤਾਈ ਏ। ਰੁਤਬਾ
ਤੇ ਆਸ਼ਰਮਾਂ ਚ ਰੁਲਦੀਆਂ ਮਾਵਾਂ, ਪੁੱਤਾਂ ਦੁੱਧਾਂ ਨਾਲ ਪੁੱਤ ਪਾਲ ਕੇ।
ਨਾ ਪੁੱਤ, ਮੈਨੂੰ ਨਾ ਛੱਡ ਪੁੱਤ, ਮੈਨੂੰ ਛੱਡ ਕੇ ਨਾ ਜਾਈਂ ਪੁੱਤ। ਕਿੱਥੇ ਆ ਗਈ ਮੈਂ ਪੁੱਤ? ਹਾਏ ਹਾਏ ਪੁੱਤ, ਹਾਏ ਹਾਏ,
ਉਹ ਅੰਦਰ ਆਜੂ
ਕੌਣ
ਕਿੱਥੇ ਆ ਗਈ, ਕਿੱਥੇ
ਜਾਂ ਸੋਨਮ ਨੂੰ
ਕੌਣ
ਆ ਗਈ?
ਕਹੇਂਗੀ, ਸੋਨਮ ਨੂੰ।
ਕੌਣ ਭੈਣੇ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਐਨੀ
ਕੌਣ ਹੈ ਤੂੰ? ਕੌਣ ਹੈ?
ਓਕੇ, ਹੈ
ਐਨੀ ਘਬਰਾ ਨਾ, ਸਹਿਜ ਹੋ। ਤੇ ਤੇਰਾ ਨਾਂ ਕੀ ਹੈ ਤੇਰਾ? ਮੈਂ ਕੀ ਕਹਿ ਕੇ ਬੁਲਾਵਾਂ ਤੈਨੂੰ?
ਫੇਰ ਤੈਨੂੰ ਤੂੰ ਆਉਣਾ ਪੈਣਾ ਤੈਨੂੰ।
ਮੇਰਾ ਨਾਂ ਨਾ ਗੁਰਜੀਤ ਬਵੇਜਾ ਏ। ਮੇਰਾ ਪੁੱਤ ਨਾ 10 ਦਿਨ ਲਈ ਬਾਹਰ ਗਿਆ, ਮੈਨੂੰ ਉਰੇ ਛੱਡ ਕੇ ਗਿਆ।
ਹਾਂ,
ਕਹਿੰਦਾ ਮੰਮੀ ਮੈਂ ਕਿਤੇ ਜਾਣਾ, ਮੈਂ ਤੈਨੂੰ ਲੈ ਜਾਊਂਗਾ।
ਉਹ ਜਿਹੜੀ ਮੈਂ ਆਪਣੀ ਪਾਈਪ ਹੈ ਨਾ ਜਿਹੜੀ, ਉਹਦੇ ਉੱਤੇ ਮੈਂ ਉਹ ਗ੍ਰੀਨ ਜਿਹੀ ਟੇਪ ਲਾਈ ਹੋਈ ਹੈ
ਮੈਂ ਕਿੱਥੇ ਆ ਗਈ, ਮੈਂ ਕਿੱਥੇ ਆ ਗਈ?
ਕੋਈ ਨਾ, 10 ਦਿਨ ਤਾਂ ਚੁਟਕੀਆਂ 'ਚ ਲੰਘ ਜਾਣੇ ਨੇ।
ਦੱਸਣ ਵਾਸਤੇ ਵੀ ਉਹਦੇ ਉੱਤੇ ਪੈਰ ਨਾ ਰੱਖੋ।
ਤੂੰ ਸਮਾਨ ਸੈੱਟ ਕਰ, ਮੈਂ ਤੇਰੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰ ਰਿਹਾ।
ਫਿਰ ਮੇਰੇ ਤੋਂ ਨਹੀਂ, ਮੈਂ ਦੇਖਦੀ, ਜੇ ਮੇਰੇ ਤੋਂ ਲੈ ਗਈ ਪਹਿਲਾਂ, ਫਿਰ ਮੈਂ ਤੈਨੂੰ ਦੁਬਾਰਾ ਫੋਨ ਕਰ ਦੂੰਗੀ ਵੀ ਤੂੰ ਓਕੇ।
ਤਾਂ ਸਮਾਨ ਰੱਖ, ਤੇਰਾ ਡਿੱਗੇ ਪਿਆ, ਸਮਾਨ ਸੈੱਟ ਕਰ ਲੈ, ਸਹਿਜ ਹੋ ਜਾ।
ਨਹੀਂ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਡੀਕਦੀ ਰਹਿੰਦੀ।
ਹੁਣ ਮੈਂ ਚੱਕਦੀ ਹਾਂ, ਹੁਣ ਚੱਕਦੀ, ਹੌਲੀ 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 ਹੌਲੀ।
ਆਂਦਾ ਫਟਾਫਟ ਉੱਤੇ ਚੜ ਕੇ ਪੌੜੀਆਂ ਫਟਾਫਟ ਚੜ ਜਾਂਦਾ। ਹੋਰ ਕੁਝ ਨਹੀਂ ਕਿਹਾ ਗੁਰਨਾਮ, ਹੋਰ ਕੁਝ ਨਹੀਂ ਕਿਹਾ।
ਕੋਈ ਨਾ, ਇਹ ਤਾਂ ਘਰ ਘਰ ਦੀ ਕਹਾਣੀ ਹੈ। ਤੂੰ ਹੁਣ ਮੈਨੂੰ ਦੇਖ ਲੈ, ਮੈਂ ਵੱਡਿਆਂ ਸਰਦਾਰਾਂ ਦੀ ਧੀ ਤੇ ਧੀ ਭੂਆ ਬਣ ਗਈ। ਭੂਆ ਹੁਣ ਤਾਂ ਉੱਥੇ ਵੀ ਕੋਈ ਨਾਂ ਨਿਸ਼ਾਨੀ ਕੋਈ ਨਹੀਂ ਯਾਦ ਕਰਦਾ। ਮੈਂ 25 ਕਿੱਲਿਆਂ ਦੀ ਮਾਲਕ, ਇੱਥੇ ਮੈਂ ਰੁਲੀ ਜਾਂਦਾ। ਮੈਥੋਂ ਗਲਤੀ ਇਹ ਹੋ ਗਈ, ਆਪੇ ਹੀ ਹੱਥ ਵੱਢ ਕੇ ਦੇ ਦਿੱਤੇ। ਮੈਂ ਸੋਚਿਆ ਅੱਜ ਵੀ ਇਹਦਾ, ਕੱਲ ਨੂੰ ਵੀ ਇਹਦਾ, ਕਾਹਨੂੰ ਕੋਰਟਾਂ ਕਚਹਿਰੀਆਂ ਦੇ ਚੱਕਰ ਕੱਟਣੇ ਆ। ਬਸ ਉਹ ਦਿਨ ਗਿਆ ਤੇ ਆ ਦਿਨ ਆਇਆ, ਮੈਂ ਤਾਂ ਰੋਂਦੀ ਰੋਂਦੀ ਇੱਥੇ ਪਹੁੰਚ ਗਈ।
ਮੈਂ ਆਪਣੇ ਪੁੱਤ ਬਿਨਾਂ ਨਹੀਂ ਰਹਿ ਸਕਦੀ। ਅੱਜ ਮੈਂ ਰੱਬ ਨਾਲ ਦੋ ਗੱਲਾਂ ਕਰਨੀਆਂ, ਅੱਜ ਮੈਂ ਰੱਬ ਨਾਲ ਦੋ ਗੱਲਾਂ ਕਰਨੀਆਂ।
ਜਦੋਂ ਹੁਣ ਅਫਸਰ ਬਣ ਗਏ ਤੇ ਹੁਣ ਮਾਵਾਂ ਨੂੰ ਹੀ ਭੁੱਲ ਗਏ।
ਆ ਨੀ ਸਨਖੀਏ ਮਾਵਾਂ ਧੀਆਂ ਨੱਚੀਏ।
ਉੱਚਾ ਨਹੀਂ ਚੁੱਕਣਾ।
ਕਾਤਾ ਪਾੜੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ, ਮਾਹੀਆ ਪੈਦਲ ਲੈ ਗਿਆ।
ਖਾਲੀ ਮੋੜੀ ਨਾ ਪ੍ਰੀਤਮਾ, ਜੱਗ ਵਾਲੀ ਸਾਂਝ ਮੇਰੀ ਜੋੜ ਦੇ। ਨੀ ਤੂੰ ਛੋੜ ਦੇ ਸੁਲੱਖਣੀ, ਘੋੜੀਆਂ ਬਾਗਈਆਂ ਬਾਗਾਂ ਜੋੜ ਦੇ।
ਨੀ ਤੂੰ ਛੋੜ ਦੇ ਸੁਲੱਖਣੀ, ਛੋੜ ਦੇ ਘੋੜੇ ਦੀਆਂ ਵਾਗਾਂ ਛੋੜ ਦੇ।
ਇੱਥੇ ਸੁਲੱਖਣੀ ਓਈ ਓਈ ਮਿਲਦਾ ਜੋ ਕਰਮਾਂ ਵਿੱਚ ਲਿਖਿਆ। ਇੱਥੇ ਸੁਲੱਖਣੀ ਓਈ ਓਈ ਮਿਲਦਾ ਜੋ ਕਰਮਾਂ ਵਿੱਚ ਲਿਖਿਆ। ਤੇਰਿਆਂ ਕਰਮਾਂ ਵਿੱਚ ਸੁਲੱਖਣੀ ਧੁਰੋਂ ਪੁੱਤਰ ਨਾ ਲਿਖਿਆ, ਤੇਰਿਆਂ ਕਰਮਾਂ ਵਿੱਚ ਸੁਲੱਖਣੀ ਧੁਰੋਂ ਪੁੱਤਰ ਨਾ ਲਿਖਿਆ। ਖਾਲੀ ਮੋੜੀ ਨਾ ਪ੍ਰੀਤਮਾ, ਜਾਗਰ ਵਾਲੀ ਸਾਂਝ ਮੇਰੀ ਜੋ।
ਤੇ ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਮੁਬਾਰਕ। ਤੇ ਮੈਂ ਸੀਰੀਅਸਲੀ ਆ ਕੇ ਇੱਥੇ ਇੰਨਾ ਐਨਰਜੀ ਮੈਂ ਦੇਖੀ ਹੈ ਨਾ, ਮੈਨੂੰ ਬਹੁਤ ਹੀ ਅੱਛਾ ਲੱਗਦਾ ਹੈ।
ਅਜੇ ਗੱਡੀ ਬਦਲਾਣੀ ਏ, ਮੱਚਦੇ ਨੂੰ ਮੱਚ ਲੈਣ ਦੇ, ਆਪਾਂ ਟੌਰ ਬਣਾਣੀ ਏ। ਮੱਚਦੇ ਨੂੰ ਮੱਚ ਲੈਣ ਦੇ, ਆਪਾਂ ਟੌਰ ਬਣਾਣੀ ਏ। ਮੇਰਾ ਆਪਣਾ ਵੀ ਜੀ ਕਰਦਾ, ਮੇਰਾ ਆਪਣਾ ਵੀ ਜੀ ਕਰਦਾ, ਗੁਆਂਢੀਆਂ ਨੂੰ ਦੱਸੀਏ ਜ਼ਰਾ, ਗੁਆਂਢੀਆਂ ਨੂੰ ਦੱਸੀਏ ਜ਼ਰਾ, ਜਿਹੜਾ ਆਪਣੀ ਸਿਫਤ ਕਰਦਾ। ਗੁਆਂਢੀਆਂ ਨੂੰ ਦੱਸੀਏ ਜ਼ਰਾ, ਜਿਹੜਾ ਆਪਣੀ ਸਿਫਤ ਕਰਦਾ। ਰੋ ਬਾਪੂ ਨੂੰ ਮਿਲਾਵਾਂਗੇ, ਨਾਲੇ ਤੇ ਤੋੜੂ ਬੇਰੀਆਂ, ਨਾਲੇ ਪੈਨਸ਼ਨ ਖਾਵਾਂਗੇ। ਨਾਲੇ ਇੱਥੇ ਤੋੜੂ ਬੇਰੀਆਂ, ਨਾਲੇ ਪੈਨਸ਼ਨ ਖਾਵਾਂਗੇ। ਗੱਲ ਦੀਸ਼ ਤੇਰੀ ਠੀਕ ਜਰੀ, ਕਰਨੀ ਕਿਰਤ ਸਿੱਖ ਲਈ, ਨਾਲੇ ਇੰਡੀਆ ਚ ਟੌਰ ਵੱਜਦੀ। ਕਰਨੀ ਕਿਰਤ ਸਿੱਖ ਲਈ, ਨਾਲੇ ਇੰਡੀਆ ਚ ਟੌਰ ਵੱਜਦੀ।
ਅਸਲੀ ਗਿੱਧਾ ਸਾਡੀਆਂ ਉਹਨਾਂ ਬਜ਼ੁਰਗ ਭੈਣਾਂ ਦਾ, ਜਿਨ੍ਹਾਂ ਸੱਚੀ ਮੁੱਚੀ ਇਹਨੂੰ ਸਾਂਭ ਕੇ ਰੱਖਿਆ।
ਆਈ ਬਾਬਾ ਨਾਨਕਾ
ਜਾਈਆਂ ਲੈ ਨਾਨਕਾ। ਚਾਮਾ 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 ਕੋਲਾਂ ਬੋਲਦੀਆਂ, ਕਿਤੇ ਬੋਲ ਚੰਦਰਿਆ ਕਾਮਾ ਕੋਲਾਂ ਬੋਲਦੀਆਂ, ਕਿਤੇ ਬੋਲ ਚੰਦਰਿਆ। ਹਾਂ, ਰੱਬ ਦਾ ਨਾਂ ਲੈ ਕੇ ਪੈਰ ਗਿੱਧੇ ਵਿੱਚ ਪਾਵਾਂ, ਨਾਂ ਲੈ ਕੇ ਦੇ ਵਿੱਚ ਪਾਵਾਂ, ਰੱਬ ਦਾ ਨਾਂ ਲੈ ਕੇ ਪੈਰ ਦੇ ਵਿੱਚ ਪਾਵਾਂ, ਰੱਬ ਦਾ ਨਾਂ ਲੈ ਕੇ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਵੰਗਾਂ ਲਿਆ ਦੇ ਭੈਣ ਦੀਆਂ ਵੇ, ਅੱਡੀ ਵੱਜੇ ਤੇ ਪੈਣਗੀਆਂ ਤੇ ਧਮਕਾਂ ਪੈਣਗੀਆਂ ਵੇ, ਵੱਜੇ ਤੇ ਧਮਕਾਂ ਪੈਣਗੀਆਂ ਵੇ ਅੱਡੀ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ ਹੈ, ਮੇਰੀ ਲੱਗੀ ਨੂੰ ਜਹਾਨ ਜਾਣਦਾ, ਐਵੇਂ ਫਿਰ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਵੇ ਤੰਬੂ ਕਾਗਜ਼ਾਂ ਦੇ ਤਾਣਦਾ। ਤੇਰੀ ਬੋਲੀ।
ਉਹ ਵੱਡੀ ਬੇਬੇ ਮੌਜਾਂ ਕਰਦੀ ਵਿੱਚ ਕੈਨੇਡਾ ਆ ਕੇ, ਵੀ ਨਾ ਨੀ ਪੈਂਦਾ ਦੁੱਧ ਰਿੜਕਣਾ, ਨਾ ਨੀ ਪੈਂਦਾ ਦੁੱਧ ਰਿੜਕਣਾ, ਵਿੱਚ ਮਧਾਣੀ ਪਾ ਕੇ, ਨਾ ਨੀ ਪੈਂਦੇ ਪੱਠੇ ਪਾਉਣੇ, ਨਾ ਨੀ ਪੈਂਦੇ ਪੱਠੇ ਪਾਉਣੇ, ਸੰਨੀ ਰੋਜ਼ ਰਲਾ ਕੇ ਮੌਜਾਂ ਲੁੱਟ ਬੇਬੇ, ਵਿੱਚ ਕੈਨੇਡਾ
ਆ ਕੇ ਮੌਜਾਂ, ਵਿੱਚ ਕੈਨੇਡਾ ਆ ਕੇ ਮੌਜਾਂ ਲੁੱਟ ਬੇਬੇ, ਆ ਕੇ ਮੌਜਾਂ ਲੁੱਟ, ਵਿੱਚ ਕੈਨੇਡਾ ਆ ਕੇ ਮੌਜਾਂ, ਕੈਨੇਡਾ ਆ ਕੇ ਮੌਜਾਂ ਲੁੱਟ ਬੇਬੇ। ਲੰਮੇ ਲੰਮੇ ਤੰਦ ਨੀ ਮੈਂ ਤੱਕੜੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਨੀ ਮੈਂ ਤੱਕੜੇ ਤੇ ਪਾਉਨੀ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਗੇੜੇ ਵਿੱਚ
ਮਾਂ, ਵਿੱਚ ਵੇਹੜੇ ਤੂੰਬਾ ਵੱਜਦਾ ਬਾਲ, ਵਿੱਚ ਵੇਹੜੇ ਤੂੰਬਾ ਵੱਜਦਾ ਬਾਲਮਾ, ਵਿੱਚ ਵੇਹੜੇ ਤੂੰਬਾ ਵੱਜਦਾ ਬਾਲਮਾ, ਵਿੱਚ ਵੇਹੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇ।
ਲਿਆ ਭਾਬੀ ਆਪਾਂ ਖੁਰਨੀ ਬਣਾਈਏ, ਲਿਆ ਭਾਬੀ ਆਪਾਂ ਖੁਰਨੀ ਬਣਾਈਏ, ਨਾਲ ਬਣਾਈਏ ਚਰਨਾਂ ਨੇ ਦਿਓਰ ਬਿਨਾਂ,
ਦਿਓਰ ਬਿਨਾਂ ਨੀ ਸਰਨਾ ਭਾਬੀ, ਦਿਓਰ ਬਿਨਾਂ, ਦਿਓਰ ਬਿਨਾਂ ਨੀ ਸਰਨਾ ਭਾਬੀ, ਦਿਓਰ ਬਿਨਾਂ, ਦਿਓਰ ਬਿਨਾਂ ਨੀ ਸਰਨਾ ਭਾਬੀ, ਦਿਓਰ ਬਿਨਾਂ।
ਉਹਨਾਂ ਦੀ ਅਜੇ ਉਲੰਘਣਾ ਨਹੀਂ ਕੀਤੀ ਜਾ ਸਕਦੀ, ਕੋਈ ਨਵੇਂ ਰੂਲ ਤਾਂ ਬਣਾਏ ਜਾ ਸਕਦੇ ਆ। ਉਹ ਜਲੰਧਰ ਪੈਣੀਆਂ ਵੋਟਾਂ, ਤੇ ਵੋਟ ਦੀ ਫੀਸ ਵੀ ਹੈਗੀ ਆ, ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ, ਉਹਦਾ ਪ੍ਰਬੰਧ ਉਹ ਆਪੇ ਕਰਨਗੇ, ਕਿਵੇਂ ਕਰਨ ਕਿਵੇਂ ਨਾ ਕਰਨ। ਹੈ ਜੀ, ਉਹਨਾਂ ਦੇ ਹੈਗੇ ਨੇ ਸੰਗੀ ਸਾਥੀ ਬਹੁਤ। ਤੇ ਜੇ ਇਹਦੇ 'ਚ ਇੱਕੋ ਬੇਨਤੀ ਕਰਨੀ ਅਸੀਂ ਕਿ ਜਿਸ ਬੰਦੇ ਨੇ ਜਾਂ ਜਿਸ ਲੇਡੀ ਨੇ ਜਾਂ ਦੋਨਾਂ ਜੀਆਂ ਨੇ ਜੇ ਵੋਟ ਪਾਉਣੀ ਹੈ ਤਾਂ ਉਹ ਮੈਂਬਰਸ਼ਿਪ ਲੈਣ, ਨਹੀਂ ਤਾਂ ਅਗਲੇ ਦੇ ਪੈਸੇ ਕਾਫੀ ਹੈ, ਉਹ ਬਰਬਾਦ ਨਾ ਕਰਨ।
ਰੈਜ਼ੀਡੈਂਸ਼ੀਅਲ ਸਕੂਲਾਂ 'ਚ 1.5 ਲੱਖ ਤੋਂ ਵੱਧ ਬੱਚੇ ਜਿਹੜੇ ਹੈਗੇ ਨੇ, ਉਹ ਜਿਹੜੇ ਰਿਹਾਇਸ਼ੀ ਸਕੂਲਾਂ 'ਚ ਲੈ ਜਾਂਦੇ ਹੁੰਦੇ ਸੀਗੇ, ਉੱਥੇ ਜਾਂ ਮਰ ਖਪ ਗਏ, ਕਬਰਾਂ ਤੋਂ ਨਿਕਲ ਰਹੇ ਨੇ, ਜਾਂ ਇੱਧਰ ਉੱਧਰ ਚਲੇ ਗਏ ਤੇ ਉਹਨਾਂ ਦਾ ਕੋਈ ਪਤਾ ਨਹੀਂ ਵਿਚਾਰੇ ਕਿੱਥੇ ਗਏ, ਕੀ ਹੋਇਆ ਕੀ ਨਹੀਂ ਹੋਇਆ। ਉਹ ਹੋਇਆ ਇਹਨਾਂ ਦੇ ਜਿਹੜੇ ਜਾਨਵਰ ਸੀ ਉਹ ਸਾਰੇ ਮਾਰ ਕੇ ਉਹ ਜੈਨੋਸਾਈਡ ਹੋਇਆ ਜਿਹੜਾ ਉਹ ਇਹਨਾਂ ਨੂੰ ਭੁੱਖੇ ਮਾਰ ਕੇ ਸੰਧੀਆਂ ਕਰਵਾਉਣ ਵਾਸਤੇ ਕਰਨ ਵਾਸਤੇ ਮਜਬੂਰ ਕੀਤਾ ਗਿਆ। ਬਹੁਤ ਵੱਡਾ ਹਿਸਟਰੀ ਹੈਗੀ। ਸਿਰਫ ਇੰਨੇ ਦੱਸਣਾ ਚਾਹੁੰਦਾ ਕਿ ਇਹਨਾਂ ਲੋਕਾਂ ਬਾਰੇ ਜਿਹੜੀਆਂ ਤੁਹਾਡੀਆਂ ਕੋਈ ਧਾਰਨਾਵਾਂ ਬਣੀਆਂ ਨਾ ਕਿ ਸ਼ਰਾਬ ਪੀ ਕੇ ਪਏ ਰਹਿੰਦੇ ਆ, ਉਹ ਗਲਤ ਨੇ। ਇਹ ਜਿਹੜੇ ਹੈਗੇ ਨੇ ਲੋਕ, ਇਹਨਾਂ ਚੋਂ 35% ਲੋਕ ਜਿਹੜੇ ਹੈਗੇ ਸ਼ਰਾਬ ਨਹੀਂ ਪੀਂਦੇ, ਤੇ ਜਿਹੜੇ ਅਸੀਂ ਬਾਕੀ ਆ ਨਾ, ਬਾਕੀ ਕੈਨੇਡੀਅਨ ਜਿਨ੍ਹਾਂ ਨੂੰ ਕਹਿੰਦੇ ਆਪਾਂ, ਉਹਨਾਂ ਚੋਂ 15% ਹੈ ਸਿਰਫ ਜਿਹੜੇ ਸ਼ਰਾਬ ਨਹੀਂ ਪੀਂਦੇ, ਤੇ ਮਾੜੇ ਅਸੀਂ ਇਹਨਾਂ ਨੂੰ ਕਹਿੰਦੇ ਆ। ਮੈਂ ਇੱਥੇ ਜਾਣਾਗਾ ਬੋਰ ਰਿਵਰ ਦੇ ਉੱਤੇ ਸੈਰ ਕਰਨ ਜਾਣਾ ਹੁੰਦਾਗਾ, ਉੱਥੇ ਆਸੇ-ਪਾਸੇ ਜਿੱਥੇ ਵੀ ਦੇਣਾ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹ ਨੇਟਿਵ ਲੋਕ ਉੱਥੇ ਪਏ ਹੁੰਦੇ ਨੇ ਜਾਂ ਬੇਘਰੇ ਜਿਹੜੇ ਹੈਗੇ ਨੇ, ਜਾ ਕੇ ਉਹਨਾਂ ਨੂੰ ਪਛਾਣੋ, ਉਹ ਨੇਟਿਵ ਨਹੀਂ ਹੁੰਦੇ, ਉਹ ਹੋਰ ਹੁੰਦੇ ਨੇ। ਹੋ ਸਕਦਾ ਕੋਈ ਨੇਟਿਵ ਵੀ ਤੁਹਾਨੂੰ ਮਿਲ ਜੇ, ਮੈਨੂੰ ਅੱਜ ਤੱਕ ਜਿਹੜੇ ਮਿਲੇ ਆ ਉਹ ਹੋਰ ਹੁੰਦੇ ਨੇ, ਮੈਂ ਜਾਣ ਕੇ ਪਛਾਣਦਾ ਹੁੰਦਾਗਾ। ਸੋ ਇਹ ਧਾਰਨਾਵਾਂ ਇੱਕ ਤਾਂ ਇਹ ਦਿਲ ਤੋਂ ਕੱਢ ਦਿਓ। ਇਹ ਬਹੁਤ ਚੰਗੇ ਲੋਕ ਨੇ, ਇਹਨਾਂ ਦਾ ਬਹੁਤ ਮਾੜਾ ਹੋਇਆ ਵਿਚਾਰਿਆਂ ਨਾਲ। ਆਪਾਂ ਨੂੰ ਇਹਨਾਂ ਨਾਲ ਸਹਿਮਤੀ ਰੱਖ ਕੇ ਇਹਨਾਂ ਨਾਲ ਹਮਦਰਦੀ ਕਰਨੀ ਚਾਹੀਦੀ ਹੈ। ਰੀਤੀ ਰਿਵਾਜ ਬਚੇ ਰਹਿ ਗਏ ਤਾਂ ਉਹ ਤੁਹਾਡੇ ਵਰਗੀਆਂ ਜਿਹੜੀਆਂ ਇਹਨਾਂ ਦੀਆਂ ਔਰਤਾਂ ਨੇ ਉਹਨਾਂ ਕਰਕੇ ਰਹਿ ਗਏ।
ਕਿ ਅਸੀਂ ਜਿਹੜੀ ਮੂਲ ਨਿਵਾਸੀਆਂ ਦੀ ਧਰਤੀ ਹੈ, ਟ੍ਰੀਟੀ 7 ਦੀ ਧਰਤੀ ਹੈ, ਇਸ ਤੋਂ ਪਹਿਲੇ ਜਿਹੜੇ ਇੰਡੀਜਨਸ ਲੋਕ, ਮੇਟੀ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਅਕਨੋਲਜ ਕਰੀਏ, ਉਹਨਾਂ ਦੇ ਨਾਲ ਜਿਹੜਾ ਧੱਕਾ ਹੋਇਆ ਉਹ ਅਕਨੋਲਜ ਕਰੀਏ ਔਰ ਆਪਣੇ ਵੱਲੋਂ ਇਹ ਅਹਿਦ ਵੀ ਕਰੀਏ ਕਿ ਅਸੀਂ ਰੈਕਨਸੀਲੀਏਸ਼ਨ ਦੇ ਲਈ, ਉਹ ਪਾਸਟ ਰੋਂਗ ਨੂੰ ਠੀਕ ਕਰਨ ਦੇ ਲਈ ਆਪਣਾ ਆਪਣਾ ਰੋਲ ਦੇਵਾਂਗੇ। ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਜਿਵੇਂ ਅੱਜ ਜਿਹਨੇ ਕਿਹਾ ਬੁਲਾਇਆ ਨਹੀਂ ਸੀ, ਲੇਕਿਨ ਸਾਨੂੰ ਜਦੋਂ ਪਤਾ ਲੱਗ ਗਿਆ ਤੇ ਅਸੀਂ ਕਿਹਾ ਕਿ ਚਲੋ ਇੱਥੇ ਵੀ ਹਾਜ਼ਰੀ ਦੇ ਕੇ ਹੀ ਜਾਣਾ। ਤੇ ਇਹ ਜਿਹੜੀ ਗ੍ਰਾਂਟ ਹੈ ਨਿਊ ਹੋਰਾਈਜ਼ਨ ਫਾਰ ਸੀਨੀਅਰ, ਫੈਡਰਲ ਗਵਰਨਮੈਂਟ the grant ਹੈ ਔਰ ਸੈਲਫ ਐਸਟੀਮ, ਵੈਲ ਬੀਇੰਗ, ਉਹਦੇ ਤੇ ਫੋਕਸ ਹੈ। ਤੇ ਸੈਲਫ ਐਸਟੀਮ ਤੇ ਵੈਲ ਬੀਇੰਗ ਦੇ ਲਈ ਜਿਹੜੀ ਨੰਬਰ 1 ਜਿਹੜੀ ਚੀਜ਼ ਹੈ ਨਾ, ਉਹ ਤੁਹਾਡਾ ਸੋਸ਼ਲ ਕਨੈਕਸ਼ਨ ਹੈ।
ਔਰ ਇਹ ਉਹ ਜਿਹੜੇ ਪ੍ਰੋਗਰਾਮ ਨੇ, ਨਾ ਸਿਰਫ ਕਿ ਸਾਡੇ ਸੱਭਿਆਚਾਰ ਨੂੰ ਸੈਲੀਬ੍ਰੇਟ ਕਰਦੇ, ਬਲਕਿ ਇਹ ਉਹ ਸੋਸ਼ਲ ਕਨੈਕਸ਼ਨ ਵੀ ਤੁਹਾਨੂੰ ਬਿਲਡ ਕਰਨ ਦੇ ਵਿੱਚ ਹੈਲਪ ਕਰਦੇ ਕਿ ਤੁਸੀਂ ਇੱਕ ਦੂਜੇ ਦੇ ਨਾਲ ਤਅੱਲੁਕ ਵਾਸਤਾ, ਮੇਲ ਜੋਲ, ਇੱਕ ਦੂਜੇ ਦੇ ਫੋਨ ਨੰਬਰ ਉਹ ਸਾਰੇ ਸ਼ੇਅਰ ਕਰਦੇ। ਤੁਸੀਂ ਸੋਸ਼ਲੀ ਆਈਸੋਲੇਟ ਨਹੀਂ ਹੁੰਦੇ, ਤੁਹਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਠੀਕ ਰਹਿੰਦੀ ਔਰ ਉਹ ਇੰਪੈਕਟ ਕਰਦੀ ਤੁਹਾਡੀ ਵੈਲ ਬੀਇੰਗ ਨੂੰ। ਤੇ thank you, ਸ਼ੌਰਯ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਇਹ ਆਪਣਾ ਮੁੰਡਾ ਹੈ। ਅਗਲੀ ਜਨਰੇਸ਼ਨ ਦਾ ਮਤਲਬ ਜਿਹੜੇ ਘਰ ਦੀਆਂ ਛੱਤਾਂ ਟਪਕਦੀਆਂ ਹੋਣ, ਕੰਧਾਂ ਦੀਆਂ ਦੀਵਾਰਾਂ 'ਚ ਪਾਣੀ ਪੈ ਜਾਂਦਾ। ਇਹ ਗੱਲ ਜਵਾਨ ਮੁੰਡਾ ਆਪਦੇ ਬਰਾਬਰ ਦਾ ਨਹੀਂ
ਗਿਆਨ ਤੁਹਾਨੂੰ ਅੱਜ ਕਾਫੀ ਮਿਲ ਜਾਣਾ ਤੇ ਮੈਂ ਵੀ ਬਰਾੜ ਹਾਂ ਤੇ ਇਸ ਲਈ ਮੈਂ ਤੁਹਾਨੂੰ ਇੱਕ ਚੁਟਕਲਾ ਸੁਣਾ ਦਿੰਦਾ ਕਿ ਇੱਕ ਵਾਰੀ ਕਿਸੇ ਸੜਕ ਦੇ ਵਿਚਾਲੇ ਇੱਕ ਗਧਾ ਖੜਾ ਸੀ ਤੇ ਉਹ ਪਾਸੇ ਨਾ ਹੋਵੇ, ਨਾ ਉਹ ਹਿੱਲੇ, ਨਾ ਉਹ ਕਿਸੇ ਨੂੰ ਰਾਹ ਦੇਵੇ। ਲੋਕ ਬੜੇ ਤੰਗ। ਤੇ ਉਹ ਇੱਕ ਕੋਈ ਗਿਆ ਉਹਦੇ ਕੋਲੇ, ਉੱਥੇ ਆਇਆ, ਉਹ ਕਹਿੰਦਾ, ਯਾਰ ਜੇ ਤੁਸੀਂ ਮੈਨੂੰ 2 ਮਿੰਟ ਦਿਓ ਤਾਂ ਮੈਂ ਇਹ ਗਧੇ ਨੂੰ ਪਾਸੇ ਕਰ ਸਕਦਾ। ਉਹ ਕਹਿੰਦੇ ਜੀ ਚਲੋ, ਸਾਰਿਆਂ ਨੇ ਕੋਸ਼ਿਸ਼ ਕੀਤੀ, ਤੁਸੀਂ ਵੀ ਕਰਕੇ ਦੇਖ ਲਓ। ਉਹ ਗਿਆ, ਉਹਨੇ ਕੰਨ ਦੇ ਵਿੱਚ ਕੋਈ ਗੱਲ ਕੀਤੀ ਤੇ ਗਧਾ ਪਾਸੇ ਹੋ ਗਿਆ। ਸਾਰੇ ਹੈਰਾਨ ਪਰੇਸ਼ਾਨ ਵੀ ਅਸੀਂ ਇੰਨੇ ਚਿਰ ਦੇ ਇਹਨੂੰ ਪੱਠੇ ਵੀ ਪਾਈ ਜਾਂਦੇ ਆ, ਲਾਲਚ ਵੀ ਦੇਈ ਜਾਂਦੇ ਆ, ਧੱਕੇ ਵੀ ਮਾਰੀ ਜਾਂਦੇ ਆ, ਹਿੱਲੀ ਨਹੀਂ ਜਾਂਦਾ, ਤੇ ਤੂੰ ਇਹੋ ਜਿਹਾ ਕੀ ਕੀਤਾ? ਉਹ ਕਹਿੰਦਾ, ਮੈਂ ਉਹਨੂੰ ਸਿਰਫ ਕੰਨ 'ਚ ਜਾ ਕੇ ਇੰਨਾ ਹੀ ਆਖਿਆ ਸੀ ਕਿ ਬਰਾੜ ਸਾਹਿਬ, ਲੋਕ ਤੰਗ ਹੋ ਰਹੇ, ਥੋੜ੍ਹਾ ਜਿਹਾ ਰਾਹ ਦਿਓ। ਲੋ, ਜਦੋਂ ਅਸੀਂ ਕਿਤੇ ਵੀ ਜਾਂਦੇ ਆ, ਸਾਨੂੰ ਕੋਈ ਪੁੱਛਦਾ ਕਿ ਤੁਸੀਂ ਆਪਣੀ ਆਇਡੈਂਟੀਟੀ ਦਿਓ, ਤਾਂ ਅਸੀਂ ਆਪਣਾ ਪਾਸਪੋਰਟ ਜਿਹੜਾ ਨਾ ਉਹ ਖੋਲ ਕੇ ਦਿੰਦੇ ਆ ਕਿ ਜੀ ਇਹ ਮੇਰੀ ਆਇਡੈਂਟੀਟੀ ਹੈ। ਲੇਕਿਨ ਜਦੋਂ ਕੌਮਾਂ ਦੀ ਆਇਡੈਂਟੀਟੀ ਪੁੱਛੀ ਜਾਵੇ ਤਾਂ ਉਹਨਾਂ ਦੀ ਬੋਲੀ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਜਿਹੜੇ ਤਿਉਹਾਰ ਨੇ, ਰੀਤੀ ਰਿਵਾਜ ਨੇ, ਉਹ ਉਹਨਾਂ ਦੀ ਕੌਮਾਂ ਦੀ ਆਇਡੈਂਟੀਟੀ ਹੁੰਦੀ ਹੈ। ਔਰ ਅੰਕਲ ਸਿੱਧੂ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਕਿ ਜਿਹੜੀਆਂ ਇੱਥੋਂ ਦੀ ਮੂਲ ਨਿਵਾਸੀ ਜਿਹੜੀਆਂ ਔਰਤਾਂ ਨੇ, ਉਹਨਾਂ ਨੇ ਆਪਣੀ ਆਇਡੈਂਟੀਟੀ ਨੂੰ ਬਚਾਉਣ ਦੀ ਜੋ ਕੋਸ਼ਿਸ਼ ਕਰ ਰਹੀਆਂ ਨੇ, ਜੋ ਆਪਣੇ ਗੀਤਾਂ ਨੂੰ, ਆਪਣੀ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹ ਆਪਣੀ ਕੌਮ ਦੀ ਆਇਡੈਂਟੀਟੀ ਬਚਾ ਰਹੀਆਂ ਨੇ। ਔਰ ਬਿਲਕੁਲ ਉਹੀ ਕੰਮ ਅੱਜ ਥਿੰਦ ਆਂਟੀ, ਬਰਾੜ ਆਂਟੀ, ਇਹਨਾਂ ਦੀ ਸਾਰੀ ਟੀਮ ਅੱਜ ਇੱਥੇ ਕਰ ਰਹੀ ਹੈ ਕਿ ਜਿਹੜੀ ਸਾਡੀ ਕਮਿਊਨਿਟੀ ਹੈ, ਸਾਡੀ ਕੌਮ ਹੈ, ਅਸੀਂ ਆਪਣੀ ਆਇਡੈਂਟੀਟੀ ਨੂੰ ਬਚਾ ਰਹੇ ਹਾਂ, ਅਸੀਂ ਆਪਣੀ ਆਇਡੈਂਟੀਟੀ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾ ਰਹੇ ਹਾਂ। ਬਰਾੜ ਆਂਟੀ ਨੇ ਮੇਰੇ ਤੱਕ ਉਹ ਤੁਹਾਡੇ ਸਾਹਮਣੇ ਪਹੁੰਚਾਈ ਵੀ ਹੈ ਤੇ ਔਰ ਉਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਉਹ ਮੈਨੂੰ ਆਪਣਾ ਬੱਚਾ ਸਮਝਦੇ ਨੇ ਔਰ ਮਾਣ ਦੇ ਨਾਲ ਮੈਨੂੰ ਉਹ ਦੱਸ ਰਹੇ ਨੇ, ਉਹ ਮੈਨੂੰ ਆਪਣਾ ਪੁੱਤ ਸਮਝ ਕੇ ਆਇਡੈਂਟੀਟੀ ਪਾਸ ਕਰ ਰਹੇ ਨੇ। ਸੋ ਤੁਹਾਡਾ ਬਹੁਤ ਸ਼ੁਕਰੀਆ, thank you. ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹੋ ਜਿਹੇ ਇਵੈਂਟ ਸਾਨੂੰ ਇਕੱਠੇ ਰੱਖਣ, ਸਾਨੂੰ ਜੋੜ ਕੇ ਰੱਖਣ। ਔਰ ਮੈਂ ਦੇਖ ਰਿਹਾ ਸੀ ਕਿ ਤੁਸੀਂ ਸਾਰੀਆਂ ਲੇਡੀਜ਼ ਤਿਆਰ ਸ਼ਿਆਰ ਹੋ ਕੇ, ਤੁਸੀਂ ਦੇਖੋ, ਉਹ ਆਂਟੀ ਪਹਿਲਾਂ ਆ ਰਹੇ ਸੀ ਸਟੇਜ ਤੇ ਤੇ ਉਹਨਾਂ ਦੇ ਸੂਟ ਤੇ ਜਿਵੇਂ ਤਾਰੇ ਲਾਏ ਹੁੰਦੇ ਆ। ਕਮਾਲ ਦੀ ਤੁਸੀਂ ਪੇਸ਼ਕਾਰੀ ਵੀ ਕੀਤੀ, ਤਿਆਰੀ ਵੀ ਕਰਕੇ ਆਏ ਹੋ ਆਪਣੀ ਆਪਣੀ ਆਈਟਮ ਦੀ, ਕਵਿਤਾ ਦੀ, ਬੋਲੀ ਦੀ, ਟੱਪਿਆਂ ਦੀ। ਔਰ ਜਿਹੜੇ ਕ੍ਰੀਏਟਿਵ ਟੀਮ ਉਹ ਕੈਮਰਾ ਲੈ ਕੇ ਖੜੇ ਨੇ, ਮਨਿੰਦਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਸਾਡੇ ਦੋਵਾਂ ਦੇ ਵੱਲੋਂ, ਸਾਡੇ ਲੀਡਰ ਨਾਹਿਦ ਨੈਂਸੀ ਦੇ ਵੱਲੋਂ। Thank you so much for
Calgarywomencultureassociation ਵੱਲੋਂ ਅੱਜ ਜੈਨਸਿਜ ਸੈਂਟਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ ਖੂਬ ਸ਼ਾਨੋ ਸ਼ੌਕਤ ਦੇ ਨਾਲ, ਤੇ ਇਸ ਐਸੋਸੀਏਸ਼ਨ ਦੇ ਕੋਆਰਡੀਨੇਟਰ ਨੇ ਸ਼੍ਰੀਮਤੀ ਗੁਰਚਰਨ ਕੌਰ ਥਿੰਦ, ਜਿਹੜੇ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਕੈਲਗਰੀ ਲੇਖਕ ਸਭਾ ਦੇ ਵੀ ਉਹ ਸਕੱਤਰ ਨੇ ਤੇ ਇਸ ਸਭਾ ਦੇ ਜਿਹੜੇ ਕੈਲਗਰੀ ਵੂਮਨ ਕਲਚਰ ਐਸੋਸੀਏਸ਼ਨ ਇਹਦੇ ਕੋਆਰਡੀਨੇਟਰ ਨੇ, ਹੋਰ ਵੀ ਬਹੁਤ ਸਾਰੀਆਂ ਸਭਾਵਾਂ ਦੇ ਵਿੱਚ ਉਹ ਅਹੁਦੇਦਾਰ ਨੇ। ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ।
ਅੱਜ ਭੈਣ ਜੀ ਜਿਹੜੀ ਇਹ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ? ਅੱਜ ਦੀ ਜਿਹੜੀ ਆ ਦੀਵਾਲੀ ਦਾ ਤਿਉਹਾਰ ਮਨਾਇਆ, ਜਿਹਦੇ ਵਿੱਚ ਬੈਂਕ ਵਾਲੇ ਕਰਮਚਾਰੀ ਵੀ ਆਏ ਸੀ, ਕੀ ਕਹਿਣਾ ਚਾਹੋਗੇ?
ਜੀ, ਉਹ ਇਸ ਤਰ੍ਹਾਂ ਜੀ, ਸਾਡਾ ਫੈਡਰਲ ਗ੍ਰਾਂਟ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਹੈ under New Horizons for Seniors program. ਉਸ ਪ੍ਰੋਗਰਾਮ ਦੇ ਤਹਿਤ ਅਸੀਂ ਇਹ ਅੱਜ ਦੂਜਾ ਇਵੈਂਟ ਕੀਤਾ ਸੀਗਾ। ਵੈਸੇ ਮੰਥਲੀ ਮੀਟਿੰਗ ਅਸੀਂ ਕਰਦੇ ਹਾਂ, ਦੋ ਗਰੁੱਪ ਨੇ, ਇੱਕ ਸਾਊਥ ਈਸਟ ਵਿੱਚ, ਇੱਕ ਨਾਰਥ ਈਸਟ ਦੇ ਵਿੱਚ ਸਾਡਾ, ਤੋਂ ਦੋ ਅਸੀਂ ਮੰਥਲੀ ਮੀਟਿੰਗਸ ਕਰਦੇ ਹਾਂ ਤੇ ਇਹ ਦੂਜਾ ਇਵੈਂਟ ਅਸੀਂ ਕੀਤਾ ਹੈ। ਇਹਦਾ ਮਕਸਦ ਹੈ ਕਿ ਵਿਮਨ ਨੂੰ ਉਹਨਾਂ ਦਾ ਜਿਹੜਾ ਇੱਕ ਸੈਲਫ ਰਿਸਪੈਕਟ ਹੈ ਤੇ ਇੱਕ ਉਹਨਾਂ ਦੀ ਵੈਲ ਬੀਇੰਗ ਜਿਹੜੀ ਹੈ, ਉਹਨਾਂ ਨੂੰ ਅਸੀਂ ਐਮਪਾਵਰ ਕਰਨਾ ਹੈ ਤਾਂ ਜੋ ਔਰਤਾਂ ਜਿਹੜੀਆਂ ਨੇ ਉਹ ਆਪਣੇ ਪੈਰਾਂ ਤੇ ਆਪ ਖੜੀਆਂ ਹੋਣ, ਪੈਸਿਆਂ ਦੇ ਪੱਖੋਂ ਨਹੀਂ, ਆਦਰ ਸਨਮਾਨ ਦੇ ਪੱਖੋਂ, ਇੱਜ਼ਤ ਦੇ ਪੱਖੋਂ। ਸੋ ਇਹ ਸਾਡਾ ਸੈਕੰਡ ਇਵੈਂਟ ਸੀਗਾ ਜਿਹੜਾ ਅਸੀਂ ਦੀਵਾਲੀ ਨੂੰ ਮਨਾ ਕੇ ਕੀਤਾ। ਦੀਵਾਲੀ ਜਿਹੜੀ ਕਿ ਪ੍ਰਤੀਕ ਹੈ ਉਮੀਦ ਦਾ, ਖੁਸ਼ੀਆਂ ਦਾ, ਹੋਪ ਐਂਡ ਹੈਪੀਨੈਸ ਦਾ, ਤੇ ਇਹ ਸਾਨੂੰ ਜ਼ਰੂਰੀ ਹੈ ਖਾਸ ਤੌਰ ਤੇ ਵਡੇਰੀ ਉਮਰ ਦੇ ਵਿੱਚ। ਇਹਦੇ ਨਾਲ ਜਿੱਥੇ ਦੀਵਿਆਂ ਦੀ ਲਾਈਨ ਲੱਗਦੀ ਹੈ, ਉਹਨਾਂ ਦੀਵਿਆਂ ਦੀ ਲੌ ਦੇ ਨਾਲ ਸਾਡਾ ਅੰਦਰ ਵੀ ਰੌਸ਼ਨ ਹੁੰਦਾ ਹੈ। ਤੇ ਸਾਡੀ ਅੱਜ 5 ਘੰਟੇ ਦੀ ਇਵੈਂਟ ਸੀ ਜਿਹਦੇ ਵਿੱਚ ਅਸੀਂ ਬੈਂਕਿੰਗ ਬਾਰੇ ਇਨਫੋਰਮੇਸ਼ਨ ਦਿੱਤੀ ਹੈ, ਬੇਸਿਕਸ, ਕਿਉਂਕਿ ਬਹੁਤ ਸਾਰੀਆਂ ਔਰਤਾਂ ਨੂੰ ਨਹੀਂ ਪਤਾ, ਡਰਦੀਆਂ ਨੇ ਕਿਵੇਂ ਅਕਾਊਂਟ ਖੋਲ੍ਹਣਾ ਹੈ, ਕਿਵੇਂ ਆਪਰੇਟ ਕਰਨਾ ਹੈ। ਉਹ ਇੱਕ ਸਪੈਸ਼ਲ ਸਾਡਾ ABC company ਹੈ ਨਾਨ ਇਲਾਵਾ ਬਾਕੀ ਸਾਡੇ ਵਿੱਚ ਇਰਫਾਨ ਜੀ ਸ਼ਾਮਲ ਹੋਏ, ਸਾਡੇ ਗੁਰਿੰਦਰ ਬਰਾੜ ਸਾਡੇ MLA ਸ਼ਾਮਲ ਹੋਏ ਤੇ ਉਹਨਾਂ ਨੇ ਵੀ ਆ ਕੇ ਇਹਨਾਂ ਨੂੰ ਮੈਂ ਕਹਿੰਦੀ ਬਹੁਤ ਬੈਸਟ ਵਿਸ਼ਿਜ਼ ਵੀ ਦਿੱਤੀਆਂ। ਬਾਕੀ ਭੈਣਾਂ ਨੇ ਬਹੁਤ ਹੀ ਰੰਗਾਰੰਗ ਪ੍ਰੋਗਰਾਮ ਕੀਤਾ। ਇਹ ਸੀ ਸਾਡਾ ਅੱਜ ਦਾ ਮਿਸ਼ਨ ਜਿਹਦੇ 'ਚ ਮੈਨੂੰ ਲੱਗਦਾ ਕਿ ਅਸੀਂ ਬਹੁਤ ਸਫਲ ਹੋਏ ਹਾਂ ਤੇ ਧੰਨਵਾਦ ਸ਼ਿਵਾਲਿਕ ਟੀਵੀ ਦਾ ਜਿਨ੍ਹਾਂ ਨੇ ਇਹਨੂੰ ਕਵਰ ਕੀਤਾ।
ਥਿੰਦ ਭੈਣ ਜੀ, ਮੈਂ ਸਾਡੇ Shivalik TV Channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਿਸ਼ਵ ਪੱਧਰ ਤੇ ਵੇਖਿਆ ਜਾ ਰਿਹਾ। ਤੁਸੀਂ ਆਪਣੀ ਵੱਲੋਂ ਜਿਹੜੀਆਂ ਲੇਡੀਜ਼ ਨੇ ਸੀਨੀਅਰ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਸੀਨੀਅਰ ਲੇਡੀਜ਼ ਨੂੰ ਅਸੀਂ ਇਹ ਸੁਨੇਹਾ ਦਿੰਦੇ, ਸਾਡੀ ਸਭਾ ਦਾ ਏਮ ਹੈ ਕਿ ਘਰਾਂ ਦੇ ਅੰਦਰ ਨਾ ਬੈਠੀਆਂ ਰਹੋ। ਘਰ ਦੇ ਅੰਦਰ ਠੀਕ ਹੈ ਸਾਡਾ ਪਰਿਵਾਰ ਹੁੰਦਾ, ਪਰਿਵਾਰ ਦੀਆਂ ਆਪਣੀਆਂ ਤਰਜੀਹਾਂ ਹੁੰਦੀਆਂ, ਅਸੀਂ ਕਈ ਵਾਰੀ ਅਣਗੌਲਿਆ ਮਹਿਸੂਸ ਕਰਦੇ ਹਾਂ। ਸੋ ਮਹੀਨੇ ਵਿੱਚ ਇੱਕ ਦਿਨ ਅਗਰ 3 ਘੰਟਿਆਂ ਲਈ ਅਸੀਂ ਬਾਹਰ ਨਿਕਲ ਆਉਂਦੇ ਹਾਂ ਤਾਂ ਮੈਨੂੰ ਲੱਗਦਾ ਕਿ ਪੂਰੇ ਮਹੀਨੇ ਦੀ ਭੜਾਸ ਨਿਕਲ ਜਾਂਦੀ ਹੈ। ਸੋ ਇਹ ਇੱਕ ਆਈਸੋਲੇਸ਼ਨ ਨੂੰ ਤੋੜਨ ਦਾ ਹੈਗਾ। ਸੰਗੋ ਨਾ, ਘਬਰਾਓ ਨਾ, ਆਪਣੇ ਬੱਚਿਆਂ ਨੂੰ ਦੱਸੋ। ਬੜੀ ਸਾਫ਼ ਸੁਥਰੀ ਸਾਡੀ ਐਸੋਸੀਏਸ਼ਨ ਹੈ, ਇਹਦੇ 'ਚ ਸ਼ਾਮਲ ਹੋਵੋ ਤੇ ਆਪਣੇ ਆਪ ਨੂੰ ਤਰੋ ਤਾਜ਼ਾ ਮਹਿਸੂਸ ਕਰੋ। ਸੋ ਇਹ ਮੇਰਾ ਸੁਨੇਹਾ ਹੈ ਸਾਡੀਆਂ ਸੀਨੀਅਰ ਵਿਮਨ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ।
ਸ਼ੁਕਰੀਆ।